ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਲੱਗਦਾ ਜਿਹੜੇ ਆ ਉਹ ਚੱਲਦੇ ਮਿਨੋਰਟੀ ਵਾਸਤੇ ਵੱਖਰਾ ਕਾਨੂੰਨ ਹੈ ਔਰ ਮਜੋਰਟੀ ਵਾਸਤੇ ਵੱਖਰਾ ਦਿੱਲੀ ਬੁਕਾਰੋ ਕਾਨਪੁਰ ਇੰਨਾ ਵੱਡੇ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖ 1984 ਦੇ ਵਿੱਚ ਗਲਾਂ ਦੇ ਵਿੱਚ ਪਾਇਰ ਪਾ ਕੇ ਸਾੜ ਦਿੱਤੇ ਇਸਤਰੀਆਂ ਨਾਲ ਦੇਪਤੀ ਕੀਤੀ ਗਈ ਰੇਪ ਕੀਤੇ ਗਏ ਇੱਕ ਪਾਸੇ 84 ਦੇ ਨਸਲ ਕੁਸ਼ੀ ਦੌਰਾਨ ਹਜ਼ਾਰਾਂ ਸਿੱਖਾਂ ਦੇ ਕਤਲ ਕਰਨ ਦੇ ਜਿਹੜੇ ਦੋਸ਼ੀ ਨੇ ਉਹ ਫਰੀ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਿੱਖ ਬੰਦੀ 35-35 ਸਾਲ ਜੇਲ੍ਹਾਂ ਚ ਬੰਦ ਨੇ ਉਹਨਾਂ ਨੂੰ ਪੈਰੋਲ ਤੱਕ ਵੀ ਨਹੀਂ ਦਿੱਤੀ ਜਾ ਰਹੀ ਹੈ ਕੁਝ ਐਸੇ ਬੰਦੀ ਨੇ ਜਿਨ੍ਹਾਂ ਨੂੰ ਪ੍ਰੋਲ ਤੱਕ ਵੀ ਜੜੀ ਆ ਉਹ ਦਿੱਤੀ ਨਹੀਂ ਜਾ ਰਹੀ ਐ ਐਨਐਸਏ ਲਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਹੈ ਬੰਦ ਕੀਤਾ ਹੋਇਆ ਹੈ ਕਿੰਨਾ ਤੇ ਮੁਕਦਮੇ ਜਿਹੜੇ ਆ ਉਹ ਲੰਬੇ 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 ਸਮੇਂ ਤੱਕ ਜਿਹੜੇ ਚੱਲਦੇ ਆ ਰਹੇ ਆ ਲੇਕਿਨ ਇਨਸਾਫ ਜਿਹੜਾ ਹੈ ਉਹਨੂੰ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਲੱਗਦਾ ਜਿਹੜੇ ਆ ਉਹ ਚੱਲਦੇ ਆ ਮਿਨੋਰਟੀ ਵਾਸਤੇ ਵੱਖਰਾ ਕਾਨੂੰਨ ਹੈ ਔਰ ਮਜੋਰਟੀ ਵਾਸਤੇ ਵੱਖਰਾ ਔਰ ਉਹਦੀ ਉਦਾਹਰਨ ਜਿਹੜੀ ਹੈ ਅੱਜ ਇੱਕ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ ਦਿੱਲੀ ਬੁਕਾਰੋ ਕਾਨਪੁਰ ਇੰਨਾ ਵੱਡੇ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖ 1984 ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤੇ ਗਏ ਇਸਤਰੀਆਂ ਨਾਲ ਦੇ ਪਤੀ ਕੀਤੇ ਗਏ ਰੇਪ ਕੀਤੇ ਗਏ। ਪਰ ਇਹਨਾਂ ਨਰ ਸੰਹਾਰ 1984 ਦੇ ਵਿੱਚ ਭਾਰਤ ਦੇ ਸ਼ਹਿਰਾਂ ਦੇ ਵਿੱਚ ਮੱਚਿਆ ਕਿ ਰੌਂਗਟੇ ਖੜੇ ਹੋ ਗਏ। ਪਹਿਲੀ ਗੱਲ ਤਾਂ ਬਹੁਤ ਲੰਮਾ ਸਮਾਂ ਜਿਹੜੇ ਹੈ ਇਹਨਾਂ ਦੰਗਿਆਂ ਦੇ ਦੋਸ਼ੀ ਜਿਹੜੇ ਸੀ ਨਸਲਕੁਸ਼ੀ ਦੇ ਦੋਸ਼ੀ ਜਿਹੜੇ ਸੀ ਦੰਗੇ ਨਹੀਂ ਅਸੀਂ ਕਵਾਂਗੇ ਨਸਲਕੁਸ਼ੀ ਕਵਾਂਗੇ ਨਸਲਕੁਸ਼ੀ ਦੇ ਜਿਹੜੇ ਦੋਸ਼ੀ ਸੀ ਉਹ ਸਾਹਮਣੇ ਨਹੀਂ ਲਿਆਂਦੇ ਗਏ। ਕਮਿਸ਼ਨ ਬਣੇ ਜੇ ਦੋਸ਼ੀ ਸਾਹਮਣੇ ਆਏ ਕੋਰਟਾਂ ਦੇ ਵਿੱਚ ਕੇਸ ਚੱਲੇ ਤੇ ਬੜੀ ਆਸਾਨੀ ਦੇ ਨਾਲ ਹੀ ਇਹ ਦੋਸ਼ੀ ਜਿਹੜੇ ਆ ਉਹ ਰਿਹਾ ਹੋਗੇ ਇੱਕ ਪਾਸੇ 84 ਦੇ ਨਸਲ ਕੁਸ਼ੀ ਦੌਰਾਨ ਹਜ਼ਾਰਾਂ ਸਿੱਖਾਂ ਦੇ ਕਤਲ ਕਰਨ ਦੇ ਜਿਹੜੇ ਦੋਸ਼ੀ ਨੇ ਉਹ ਬਰੀ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਿੱਖ ਬੰਦੀ 35 35 ਸਾਲ ਜੇਲ੍ਹਾਂ ਚ ਬੰਦ ਨੇ ਉਹਨਾਂ ਨੂੰ ਪਰੋਲ ਤੱਕ ਵੀ ਨਹੀਂ ਦਿੱਤੀ ਜਾ ਰਹੀ ਹੈ ਕੁਝ ਐਸੇ ਬੰਦੀ ਨੇ ਜਿਨ੍ਹਾਂ ਨੂੰ ਪਰੋਲ ਤੱਕ ਵੀ ਜੜੀ ਆ ਉਹ ਦਿੱਤੀ ਨਹੀਂ ਜਾ ਰਹੀ ਹੈ ਐਨਐਸਏ ਲਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਹੈ ਬੰਦ ਕੀਤਾ ਹੋਇਆ ਹੈ ਕਿੰਨੇ ਤੇ ਮੁਕਦਮੇ ਜਿਹੜੇ ਆ ਉਹ ਲੰਬੇ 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 ਸਮੇਂ ਤੱਕ ਜਿਹੜੇ ਚੱਲਦੇ ਆ ਰਹੇ ਆ ਲੇਕਿਨ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਦੋ ਕਾਨੂੰਨ ਜਿਹੜੇ ਨੇ ਇਸ ਹਿੰਦੁਸਤਾਨ ਦੀ ਤਰਤੀਬ ਦੇ ਉੱਤੇ ਚੱਲ ਰਹੇ ਆ ਮਿਨੋਰਟੀ ਵਾਸਤੇ ਵੱਖਰਾ ਮਜੋਰਟੀ ਵਾਸਤੇ ਵੱਖਰਾ ਬੜਾ ਖੇਦ ਹੋਇਆ ਕਿ ਹਜ਼ਾਰਾਂ ਸਿੱਖ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ ਨਸਲ ਕੁਸ਼ੀ ਕੀਤੀ ਗਈ ਸਿੱਖਾਂ ਦੀ ਔਰ ਬੜੀ ਆਸਾਨੀ ਦੇ ਨਾਲ ਕੋਰਟ ਨੇ ਜਿਹੜਾ ਉਹਨਾਂ ਦੋਸ਼ੀਆਂ ਨੂੰ ਰਹਾ ਕਰ ਦਿੱਤਾ ਇਸ ਸਿੱਖਾਂ ਦੇ ਉੱਤੇ ਮੈਂ ਸਮਝਦਾ ਅੱਜ ਜਖਮਾਂ ਦੇ ਉੱਤੇ ਇੱਕ ਕਿਸਮ ਦਾ ਲੂਣ ਪੁੱਕਿਆ ਗਿਆ ਹੈ ਬਹੁਤ ਮੰਦ ਭਾਗਾ ਫੈਸਲਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ